ਮੇਰਾ ਨਾਮ ਗੁਰਪ੍ਰੀਤ ਸਿੰਘ ਸੇਤੋਂ ਵਾਲਾ ਹਾਂ। ਨਾ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ ਬਟਾਲੀ ਸ਼ਹਿਰ ਦਾ। ਹਾਂਜੀ। ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ। ਹਾਂ। ਤੁਹਾਡੀ ਦੇ ਵਿੱਚ ਪਰਿਵਾਰ ਚ ਕੀ ਲੱਗਦੇ ਨੇ? ਪਰਿਵਾਰ ਚ ਤਾਂ ਸਰ ਮੈਂ ਭਾਈਆ ਲੱਗਦਾ ਜੇ ਤੁਹਾਡਾ ਕਹਿੰਦੀ ਮੈਨੂੰ ਭਰਾ ਹੀ ਆ। ਅੱਛਾ ਜੀ। ਤੇ ਕੀ ਹੈ ਤੁਹਾਡੀ ਭੈਣ ਨਾਲ? ਤੁਹਾਡੀ ਭੈਣ ਨਾਲ ਸਾਰੇ ਹੋਇਆ ਵਾ। ਇਹਨੂੰ ਲਾਉਣ ਨਾ ਜੇ ਇਹ ਸਰ ਤੇ ਘਰ ਦੇ ਉਹਦੇ ਮੰਨਦੇ ਨਹੀਂ। ਤੇ ਬਾਜ ਇਹਨਾਂ ਦਾ ਵਿਆਹ ਸਲਾਮਨਤੀ ਨਾਲ ਹੋ ਗਿਆ। ਬਾਜ ਉਹਨਾਂ ਨੇ ਮਾਰਤੀ। ਸਰ ਜੋ ਹਨ ਨੂੰ ਫੋਨ ਕੀਤਾ 4:00 ਵਜੇ ਤੇ 4:30 ਪੁਨੇ 5 ਅਸੀਂ ਪਹੁੰਚੇ ਆ ਤੇ 5:00 ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਸਰ ਤੇ ਮੌਕੇ ਤੇ ਉਹਦੇ ਮੁੰਡੇ ਹੀ ਦੋ ਤੇ ਅੰਬਾ ਵੀ ਉੱਥੇ ਹੀ ਉਹਦੀ ਘਰ ਦੀ ਤੇ ਮੰਜੇ ਦੇ ਲੰਮੇ ਪਾਈ ਹੀ ਆ ਕੁੜੀ ਤੁਹਾਨੂੰ ਆਂਦੇ ਸਰ ਵੀ ਏਅਰ ਸੋਇਚ ਦੇ ਕੇ ਮਰ ਗਈ ਆ ਐਂ ਸਰ ਧੌਣ ਤੇ ਦਾਗ ਵੇਖਿਆ ਐਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ ਉਹ ਆਏ ਤੇ ਪੋਸਟਮਾਰਟਮ ਹੋਇਆ ਸਰ ਹਾਂਜੀ ਤਾਂ ਹੁਣ ਇਹਦੇ ਵਿੱਚ ਕੀ ਦੀ ਅਸਤੋਈਏ ਜੀ ਸਰਾਸਤੇ ਇੱਕ ਜਾਨ ਨੇ ਦੀ ਹੋਈ ਸਰ ਤਾਂ ਤੁਹਾਡੀ ਕੀ ਮੰਗ ਹੈ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਕਾਰਵਾਈ ਇਹ ਮੰਗਦੇ ਆਂ ਪਿਆੜੀ ਕੁੜੀ ਨੂੰ ਇਨਸਾਫ ਮਿਲੇ ਕੱਲ ਨੂੰ ਹੋਰ ਕਿਸ ਦੀ ਕੀ ਭੈਣਾ ਨਾ ਸਾਰੇ ਇਹ ਕੰਮ ਹੋਏ ਅਸੀਂ ਤਾਂ ਗਰੀਬ ਬੰਦੇ ਆਂ ਕਿਰਾਏ ਤੇ ਰਹਿਨੇ ਸਰ ਅਸੀਂ ਕੀ ਕਰ ਸਕਦੇ ਮੁੰਡੇ ਦੇ ਨਾਲ ਕੋਈ ਗੱਲਬਾਤ ਰਹੀ ਹੈ ਬਾਹਰ ਜਿਹੜਾ ਗਿਆਤ ਨਹੀਂ ਨਹੀਂ ਸਰ ਸਾਡੇ ਨਾਲ ਕਦੀ ਉਹਦੀ ਗੱਲ ਹੀ ਨਹੀਂ ਹੋਈ ਬਾਕੀ ਇਹ ਤਾਂ ਇਨਸਾਫ ਸਰ ਮੰਗਦੇ ਆਂ ਹੁਣ ਅੱਜ ਪਹੁੰਚਾ ਫਿਕਣੀ ਅੰਮ੍ਰਿਤ ਸਰ ਨਹੀਂ ਸਰ ਉਹ ਅਜੇ ਤਾਂ ਅਗਨੀ ਜੇ ਹੈ ਸਪਰਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ ਸਰ ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ ਹਾਂ ਲਾ ਸਾਡੇ ਤੇ ਕੋਲ ਐਂ ਕੀ ਕਰ ਸਕਦੇ ਸਰ ਇਹਨਾਂ ਨਾਲ ਆਪਸ ਵਿੱਚ ਪਰਿਵਾਰ ਚ ਲੜਾਈ ਝਗੜਾ ਚੱਲਦਾ ਸੀ ਸਹੁਰਿਆਂ ਨਾਲ ਜਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਘਰ ਵਾਲਾ ਐ ਰਾਜੇਂਦਰ ਕੋਰ ਦਾ ਪਤੀ ਗੋਰਾ ਉਹ ਡਬਈ ਰਿੰਦਾ ਸੋਹਰੇ ਨਾਲ ਨਹੀਂ ਬਣਦੀ ਨਹੀਂ ਇਹੋ ਲਾ ਮੈਂ ਅੱਜ ਕਰਾਈ ਸੀ ਨਰੀਆਂ ਮਾਂ ਰਹਿੰਦੀ ਸੀ ਤੇ ਜਿਹੜੀ ਗੱਲ ਸਾਹਮਣੇ ਆਈ ਆ ਕਿ ਸੋਹਰੇ ਨੇ ਗਲ ਕੁੱਟ ਕੇ ਮਾਰਤਾ ਯੋ ਮੋਨੇਰਾ ਵਿਆਹ ਕਰਵਾਦਾ ਹੋਇਆ ਸੀ 8 ਮਹੀਨੇ ਪਹਿਲਾਂ ਕੀ ਨਾਮ ਕੋਈ ਦਾ ਰਾਜਵਿੰਦਰ ਕੌਰ ਤਾਂ ਦੇਖੋ ਜਿਹਨਾਂ ਵਾਲੀ ਜਰੇ ਇਹ ਪਲੋਰੀ ਕਿਰਾਏ ਤੇ ਰਹਿੰਦੇ ਆ ਜੀ ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਇਹ ਕਿਰਾਏ ਤੇ ਰਹਿੰਦੇ ਆ ਤੇ ਪਲੋਰੀ ਵਿੱਚ ਵਿਆਹ ਹੋਇਆ ਸੀ ਤਾਂ ਮਾਰਿਆ ਕਿਦਾਂ ਗਿਆ ਜੀ ਸੋਹਰੇ ਵੱਲੋਂ ਗਲ ਕੁੱਟ ਕੇ ਮਾਰਿਆ ਗਿਆ ਤਾ ਗ੍ਰਿਫਤਾਰੀ ਪਾਈ ਗਈ ਜੀ ਸੋਹਰਾ ਗ੍ਰਿਫਤਾਰ ਹੈ ਜੀ ਰਾਤ ਦਾ ਸੋਹਰਾ ਅਸੀਂ ਸਵੇਰੇ ਸੋਹਰੇ ਨੂੰ ਗ੍ਰਿਫਤਾਰ ਕਰ ਲਿਆ ਜੀ ਕਾਰਵਾਈ ਚੱਲ ਰਹੀ ਹੈ ਜੀ ਐਸ ਐਚਓ ਸਾਹਿਬ ਖੁਦ ਤਬਦੀਸ਼ ਕਰ ਰਹੇ ਨੇ ਜਿਹੜੀ ਤਬਦੀਸ਼ ਜੋ ਕਾਰਵਾਈ ਅਮਜ ਲੈਣ ਦੀ ਜਾਊਗੀ